ਬਹੁਤ ਹੀ ਸਤਿਕਾਰਯੋਗ ਪਿਆਰੇ ਦੋਸਤੋ, ਅੱਜ ਨਵੇਂ ਸਾਲ ਤੇ ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਰਿਆਂ ਦਾ ਨਵਾਂ ਸਾਲ ਆ ਜਿਹੜਾ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਵਾਲਾ ਹੋਵੇ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਲਗਾਤਾਰ ਪਿਆਰ ਕਰ ਰਹੇ ਆ, ਇੱਕ ਨਵੀਂ ਆਸ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ ਕਿ ਨੌਜਵਾਨ ਲੀਡਰ ਅੱਗੇ ਆਉਣਗੇ, ਨਵੀਂ ਸ਼ਕਤੀ ਨਾਲ ਕੰਮ ਕਰਨਗੇ। ਸੋ ਇਸੇ ਤਹਿਤ ਅੱਜ ਮਾਨਯੋਗ ਸਪੀਕਰ ਕੁਲਤਾਰ ਸੰਧਵਾਂ ਜੀ ਵੱਲੋਂ ਸਾਡੇ ਇੱਕ ਸ਼ਹਿਰ ਨੂੰ ਤੋਹਫਾ ਦਿੱਤਾ ਗਿਆ ਤੇ ਸਭ ਤੋਂ ਖੁਸ਼ੀ ਦੀ ਗੱਲ ਹੈ, ਜਿਹੜੀ ਵਿਲੱਖਣਤਾ ਵਾਲੀ ਗੱਲ ਹੈ, ਅੱਜ ਤੁਹਾਨੂੰ ਦੇਖਣ ਨੂੰ ਮਿਲੇਗੀ। ਸਾਡੇ ਨੌਜਵਾਨ ਐਮਸੀ, ਜਿਨ੍ਹਾਂ ਨੂੰ ਤੁਸੀਂ ਪਿਛਲੇ ਦਿਨੀਂ ਜਿਮਨੀ ਚੋਣ 'ਚ ਬਹੁਤ ਵੱਡੀਆਂ ਵੋਟਾਂ ਨਾਲ ਜਿਤਾ ਕੇ ਕਮੇਟੀ ਦੇ ਵਿੱਚ ਭੇਜਿਆ ਸੀ, ਅੱਜ ਇੰਨਾ ਜਨੂੰਨ ਹੈ ਆਪਦੇ ਵਾਰਡ ਲਈ ਕੰਮ ਕਰਨ ਦੇ ਲਈ, ਉਹ ਜਿਹੜੀਆਂ ਗੱਡੀਆਂ ਅਲਾਟ ਹੋਈਆਂ, ਆਪਦੇ ਵਾਰਡ ਦੀ ਖੁਦ ਗੱਡੀ ਡਰਾਈਵ ਕਰਕੇ ਜਾ ਰਹੇ ਆ। ਸੋ ਇਹ ਆਮ ਆਦਮੀ ਹੈ, ਇਹ ਆਮ ਲੋਕ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਸ਼ਰਮ ਨਹੀਂ ਕੰਮ ਕਰਨ 'ਚ, ਕਿਉਂਕਿ ਸਿਮਰਨ ਦਾ ਕਹਿਣਾ ਕਿ ਜੇ ਮੈਂ ਵੋਟਾਂ ਖੁਦ ਘਰ ਘਰ ਜਾ ਕੇ ਮੰਗੀਆਂ ਤਾਂ ਮੈਂ ਕੰਮ ਵੀ ਖੁਦ ਘਰ ਘਰ ਜਾ ਕੇ ਕਰਨਾ, ਚਾਹੇ ਕੰਮ ਕੋਈ ਵੀ ਹੋਵੇ, ਚਾਹੇ ਕੂੜਾ ਚੱਕਣ ਦਾ ਕਿਉਂ ਨਾ ਹੋਵੇ। ਸੋ ਦੇਖੋ ਕਿੰਨੇ ਜੋਸ਼ ਨਾਲ ਗੱਡੀ ਖੁਦ ਲੈ ਕੇ ਆਪਦੇ ਵਾਰਡ 'ਚ ਜਾਣਗੇ ਤੇ ਆਮ ਆਦਮੀ ਪਾਰਟੀ ਇਸੇ ਹੀ ਜੋਸ਼ ਨਾਲ ਅੱਗੇ ਵੀ ਕੰਮ ਕਰਦੀ ਰਹੂਗੀ। ਸੋ ਤੁਸੀਂ ਲਗਾਤਾਰ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ।